ਕਲ ਯੂਨੀਸੈਕਸ ਡੇ ਸਪਾ ਸੈਂਟਰ ਹੈਗਾ, ਜਿਹੜਾ ਕਿ ਥਾਣਾ ਸਰਾਭਾ ਨਗਰ ਦੇ ਹੱਦ ਦੇ ਅਧੀਨ ਆਉਂਦਾ। ਉਹਦੇ ਸੰਬੰਧੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਖੂਫੀਆ, ਔਰ ਇਨਫੋਰਮੇਸ਼ਨ ਦੇ ਬੇਸਿਸ ਤੇ ਜਿਹੜੀ ਰੇਡ ਕੰਡਕਟ ਕੀਤੀ ਗਈ। ਜਦ ਰੇਡ ਕੰਡਕਟ ਕੀਤੀ ਤਾਂ ਇਹ ਚੀਜ਼ ਸਾਹਮਣੇ ਆਈ ਕਿ ਜਿਹੜਾ ਹੈਗਾ ਸਪਾ ਸੈਂਟਰ ਦੀ ਆੜ ਦੇ ਵਿੱਚ ਇਮੋਰਲ ਟ੍ਰੈਫਿਕਿੰਗ ਦਾ ਉੱਥੇ ਕੰਮ ਸ਼ਰੇਆਮ ਚੱਲ ਰਿਹਾ ਸੀ। ਪੁਲਿਸ ਨੂੰ ਇਸ ਮਾਮਲੇ ਸੰਬੰਧੀ ਮੀਡੀਆ ਫਰੈਟਰਨਿਟੀ ਤੋਂ, ਜਿਹੜੇ ਆਪਣੇ ਪੱਤਰਕਾਰ ਭਾਈਚਾਰੇ ਵੱਲੋਂ ਵੀ ਫੋਨ ਕਰਕੇ ਇਤਲਾਹ ਆ ਰਹੀ ਸੀ ਵੀ ਇਹਦੇ ਨਾਲ ਜਿਹੜਾ ਹੈ ਪੁਲਿਸ ਦੀ ਅ, ਅਕਸ ਤੇ ਵੀ ਬਦਨਾਮੀ ਵਾਲੀ ਗੱਲ ਸਾਹਮਣੇ ਆ ਰਹੀ ਹੈ ਤੇ ਇਹਨੂੰ ਵੈਰੀਫਾਈ ਕੀਤਾ ਜਾਵੇ। ਤੋਂ ਸੀਕ੍ਰੇਟ ਇਨਫੋਰਮੇਸ਼ਨ ਦੇ ਬੇਸਿਸ ਤੇ ਰੇਡ ਕੀਤੀ। ਜੋ ਸਾਡੇ ਕੋਲੇ ਇਨਪੁਟ ਆਈ ਸੀ ਸੀਕ੍ਰੇਟ, ਉਹਦੇ ਆਧਾਰ ਤੇ ਸੀਗਾ ਕਿ ਅੰਡਰ ਏਜ ਕੁਝ ਬੱਚੇ ਨੇ, ਲੜਕੇ, ਜਿਨ੍ਹਾਂ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ। ਈਵਨ ਲੜਕੀਆਂ ਨੂੰ ਵੀ ਜਿਹੜਾ ਹੈਗਾ ਉਹ ਵੀ ਅੰਡਰ ਏਜ ਨੇ, ਕੋਈ ਸਿੱਕਿਮ ਤੋਂ ਹੈ, ਕੋਈ ਥਾਈਲੈਂਡ ਤੋਂ ਹੈ, ਉਹਨਾਂ ਨੂੰ ਇੱਥੇ ਐਕਸਪਲੋਇਟ ਕੀਤਾ ਜਾਂਦਾ। ਜੋ ਕਿ ਅੰਡਰ ਏਜ ਜਿਹੜੇ ਲੜਕੇ ਉੱਥੇ ਆਏ ਸੀਗੇ ਕਸਟਮਰ ਬਣ ਕੇ, ਉਹ ਸਾਨੂੰ ਨਹੀਂ ਮਿਲੇ। ਮੌਕੇ ਤੋਂ ਅਸੀਂ ਪੰਜ ਲੜਕਿਆਂ ਨੂੰ ਜਿਹੜਾ ਹੈਗਾ ਉੱਥੇ ਫੜਿਆ ਪੁਲਿਸ ਨੇ, ਔਰ ਇਹਦੇ ਸਖਤ ਕਾਰਵਾਈ ਕਰਦੇ ਹੋਏ ਜਿਹੜਾ ਸਪਾ ਦਾ ਓਨਰ ਹੈ ਇੰਦਰਜੀਤ ਸਿੰਘ, ਉਹਨਾਂ ਦੇ ਖਿਲਾਫ ਪਰਚਾ ਦਰਜ ਕੀਤਾ। ਮੈਨੇਜਰ ਤੇ ਇੱਕ ਜਿਹੜੀ ਹੈਗੀ ਹੈ ਲੇਡੀ ਇਹਨਾਂ ਦੀ ਲਾਇਜ਼ਨਰ ਦਾ ਕੰਮ ਕਰਦੀ ਹੈ, ਜੋ ਕੁੜੀਆਂ ਸਪਲਾਈ ਕਰਦੀ ਹੈ। ਸੋ ਉਹਨਾਂ ਤੇ ਅਸੀਂ ਅ, ਜਿਹੜੇ ਹੈਗੇ ਨੇ ਸੰਬੰਧਿਤ ਧਾਰਾਵਾਂ ਦੇ ਤਹਿਤ ਮੁਕੱਦਮਾ ਦਰਜ ਕਰ, ਕਰ ਦਿੱਤਾ ਗਿਆ ਹੈ।
ਤੇ ਮੈਡਮ, ਇਹਨਾਂ ਦੇ ਹੋਰ ਵੀ ਚੱਲਦੇ ਆ ਸਪਾ ਸੈਂਟਰ ਕਿਤੇ? ਇਹ ਵੀ ਇੱਕੋ ਹੀ ਜਗ੍ਹਾ ਤੇ ਇਹਨਾਂ ਦਾ ਮੇਨ ਸੀ?
ਇਹਨੂੰ ਅ, ਸਾਨੂੰ ਜਿਹੜੀ ਇਨਪੁਟ ਆਈ ਸੀ ਇਸ ਸੈਂਟਰ ਸੰਬੰਧੀ ਆਈ ਸੀ। ਬਾਕੀ ਦੇ ਜਿਹੜੇ ਇਹਨਾਂ ਦੇ ਹੋਰ ਕਿਤੇ ਚੱਲ ਰਹੇ, ਉਹ ਅਸੀਂ ਵੈਰੀਫਾਈ ਕਰਾਂਗੇ। ਮੋਰਓਵਰ, ਇਹਦੇ 'ਚ ਜੋ ਇਨੀਸ਼ੀਅਲੀ ਪੁੱਛ ਕੇ ਚੀਜ਼ਾਂ ਸਾਹਮਣੇ ਆਈਆਂ ਨੇ ਵੀ ਜਿਹੜੀਆਂ ਕੁੜੀਆਂ ਵਗੈਰਾ ਰੱਖੀਆਂ ਸੀ, ਉਹਨਾਂ ਦੇ ਕੋਈ ਸੈਲਰੀ ਸਰਟੀਫਿਕੇਟ ਜਾਂ ਉਹਨਾਂ ਦੇ ਇੰਪਲੋਇਮੈਂਟ ਲੈਟਰ, ਇਹ ਚੀਜ਼ਾਂ ਵੀ ਸਾਨੂੰ ਹਲੇ ਇਹਨਾਂ ਨੇ ਮੁਹੱਈਆ ਨਹੀਂ ਕਰਾਈਆਂ। ਤੋ ਸਾਨੂੰ ਖਦਸ਼ਾ ਹੈ ਵੀ ਇਹਨਾਂ ਦੀ ਈਵਨ ਵੈਰੀ ਪੁਲਿਸ ਵੈਰੀਫਿਕੇਸ਼ਨ ਵੀ ਨਹੀਂ ਹੋਈ। ਤੁਹਾਡੇ ਜ਼ਰੀਏ, ਤੁਹਾਡੇ ਮਾਧਿਅਮ ਨਾਲ ਅਸੀਂ ਲੁਧਿਆਣਾ ਦੇ ਵਿੱਚ ਜਿਹੜੇ ਆਪਰੇਸ਼ਨਲ ਨੇ ਬਾਕੀ ਦੇ ਸਪਾ ਸੈਂਟਰਸ, ਉਹਨਾਂ ਨੂੰ ਇਹ ਵਾਰਨਿੰਗ ਦੇ ਰਹੇ ਹਾਂ ਕਿ ਜੋ ਵੀ ਪੁਲਿਸ ਦੇ ਨਿਯਮ ਨੇ, ਉਹ ਨਿਯਮਾਂ ਦੀ ਉਲੰਘਣਾ ਨਾ ਕਰੋ। ਆਪਣੇ ਜੇ ਤੁਸੀਂ ਸਪਾ ਸੈਂਟਰਸ ਰਨ ਕਰ ਰਹੇ ਹੋ ਤਾਂ ਉੱਥੇ ਜਿਹੜੇ ਵੀ EMPLOYE ਨੇ, ਉਹਨਾਂ ਦੀ ਤੁਰੰਤ ਪੁਲਿਸ ਵੈਰੀਫਿਕੇਸ਼ਨ ਕਰਾਓ ਜਿਨ੍ਹਾਂ ਦੀ ਨਹੀਂ ਹੋਈ। ਔਰ ਨਾਲ ਇਹਦੇ 'ਚ ਕਾਫੀ ਹਦਾਇਤਾਂ ਨੇ ਕਿ ਅੰਦਰ ਪੂਰੀ ਡਾਕੂਮੈਂਟਰੀ ਬਣਾ ਕੇ ਇਹਨਾਂ ਨੂੰ ਪਹਿਲਾਂ ਵੀ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਅੰਦਰ ਜਿਹੜੇ ਇਹਨਾਂ ਦੇ ਮਸਾਜ ਰੂਮਸ ਨੇ, ਉਹਨਾਂ ਤੇ ਦਰਵਾਜ਼ੇ ਨਹੀਂ ਹੋਣੇ ਚਾਹੀਦੇ, ਕਰਟਨਸ ਹੋਣੇ ਚਾਹੀਦੇ, ਅੰਦਰ ਸੀਸੀਟੀਵੀ ਕੈਮਰਾ ਹੋਣਾ ਚਾਹੀਦਾ ਜਿਨ੍ਹਾਂ ਦੀ ਰਿਕਾਰਡਿੰਗ ਘੱਟੋ ਘੱਟ ਇੱਕ ਮਹੀਨੇ ਦੀ ਪ੍ਰੀਜ਼ਰਵ ਹੋਵੇ, ਜੋ ਕਿ ਕੋਈ ਵੀ ਸਪਾ ਸੈਂਟਰ ਜਿਹੜਾ ਇਹ ਇਹ ਨਿਯਮਾਂ ਦੀ ਪਾਲਣਾ ਨਹੀਂ ਕਰ ਰਿਹਾ ਔਰ ਜੋ ਜੋ ਨਹੀਂ ਕਰ ਰਿਹਾ, ਉਹਨਾਂ ਦੀਆਂ ਰੇਡਸ ਕੀਤੀਆਂ ਜਾਣਗੀਆਂ ਔਰ ਚੈੱਕ ਵੀ ਕੀਤਾ ਜਾਵੇਗਾ ਤੇ ਸੰਬੰਧਿਤ ਧਾਰਾਵਾਂ ਦੇ ਵਿੱਚ ਉਹਨਾਂ ਤੇ ਸਖਤ ਐਕਸ਼ਨ ਜਿਹੜਾ ਹੈਗਾ ਲਿਆ ਜਾਵੇਗਾ।
ਮੈਡਮ ਇਹਨਾਂ।
ਜਿਹੜੇ ਇਹਨਾਂ ਦੇ ਵਰਕਰਸ ਨੇ, ਕੁੜੀਆਂ, ਉਹਨਾਂ ਦੀ ਏਜ ਜਿਹੜੀ ਹੈਗੀ ਅਡਲਟ ਹੋਣੇ ਚਾਹੀਦੇ ਔਰ ਜਿਹੜੇ ਸਾਡੇ ਕੋਲੇ ਸ਼ਿਕਾਇਤਾਂ ਆ ਰਹੀਆਂ ਨੇ ਵੀ ਅੰਡਰ ਏਜ ਬੱਚੇ ਨੇ, ਜਿਹੜੇ ਮੁੰਡੇ ਨੇ, ਉਹਨਾਂ ਨੂੰ ਵੀ ਗੁੰਮਰਾਹ ਕਰਕੇ ਇੱਥੇ ਇੱਕ ਇਮੋਰਲ ਟ੍ਰੈਫਿਕਿੰਗ ਨੂੰ ਐਕਸਪੋਜ਼ ਕੀਤਾ ਜਾ ਰਿਹਾ, ਤੋਂ ਬੱਚਿਆਂ ਦਾ ਸ਼ੋਸ਼ਣ ਨਾ ਕੀਤਾ ਜਾਵੇ। ਫਿਲਹਾਲ ਇਸ ਸੈਂਟਰ ਦੇ ਵਿੱਚੋਂ ਸਾਨੂੰ ਇਹੋ ਜਿਹੀ ਕੋਈ ਚੀਜ਼ ਸਾਹਮਣੇ ਨਹੀਂ ਆਈ, ਬਟ ਯੈਸ, ਇਮੋਰਲ ਟ੍ਰੈਫਿਕਿੰਗ ਹੋ ਰਹੀ ਸੀ ਤਾਂ ਸੰਬੰਧਿਤ ਧਾਰਾਵਾਂ ਦੇ ਵਿੱਚ ਪਰਚਾ ਦਰਜ ਕੀਤਾ। ਕਈ ਸਪਾ ਸੈਂਟਰਸ ਦੇ ਸੰਬੰਧੀ ਇਨਪੁਟ ਇਹ ਵੀ ਆ ਰਿਹਾ ਕਿ ਉਹ ਇੱਕ ਨਸ਼ੀਲੇ ਪਦਾਰਥਾਂ ਦਾ ਵੀ ਸੇਵਨ ਕਰਾਉਂਦੇ ਆ, ਜਿਹੜੇ ਉੱਥੇ ਇਹਨਾਂ ਦੇ ਕਲਾਇੰਟਸ ਜਾਂਦੇ ਨੇ, ਜੋ ਕਿ ਗੋਲੀਆਂ, ਐਫਰੋਡੇਸਿਕ ਜਾਂ ਜਿਹੜੇ ਸਲੀਪ ਸਲੀਪਿੰਗ ਪਿਲਸ ਹੁੰਦੀਆਂ ਨੇ, ਉਹ ਵਗੈਰਾ ਦੇ ਕੇ ਤੇ ਇਹ ਸਾਰੀਆਂ ਚੀਜ਼ਾਂ ਚੱਲਦੀਆਂ।